ਠੀਕ ਹੈ ਨਾ, ਉਹ ਵੀ ਪਾਣੀ ਇੱਧਰ ਹੀ ਲੱਗਣਾ। ਇਸ ਕਰਕੇ ਪੰਜਾਬ ਦਾ ਪਾਣੀ ਆਇਆ, ਰਾਵੀ ਦਾ ਪਾਣੀ ਪਿਛਾਂਹ ਚੱਲ ਰਿਹਾ।
ਬੁੱਢੇ ਵਾਲਾ ਪਾਣੀ ਵੀ ਜਿਹੜਾ ਹੈ ਨਾ, ਬੁੱਢੇ ਦਰਿਆ ਜਿਹੜਾ ਇੱਧਰ ਆ, ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ
ਜੇ ਉਹ ਪਾਣੀ ਚੜ ਗਿਆ ਤੇ ਮੁੜ ਕੇ ਲੰਘੋਗੇ ਕਿਸ ਤਰ੍ਹਾਂ?
ਵੇਖੋ ਜੀ, ਹੁਣ ਰਾਤ ਵੇਲੇ ਸਾਡੇ ਕੋਲ ਇਹੋ ਕੋਠੇ ਕਾਟੇ ਨੇ ਰਾਤ ਸਾਡੇ ਕੋਲ, ਤੇ ਸਵੇਰੇ ਵੇਖਾਂਗੇ ਆਏ ਪਾਣੀ।
ਚਲੋ ਮੋੜ ਲਓ ਗੱਡੀਆਂ ਫਿਰ ਇੱਧਰ ਨੂੰ ਚੱਲੀਏ।
ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਉਹ ਬੀਬੀਆਂ ਕਹਿੰਦੀਆਂ ਨੇ, ਇੱਥੋਂ ਗਈਆਂ ਹੁਣੇ।
ਅੱਗੇ ਮੈਂ ਪਿੰਡ 'ਚ ਕਹਿ
ਉਹ ਬੀਬੀਆਂ ਕਹਿੰਦੀਆਂ ਗੁਰਦੁਆਰੇ 'ਚ ਅਸੀਂ ਇਕੱਠੀਆਂ ਹੋ ਜਾਂਦੀਆਂ ਆ, ਸਾਨੂੰ ਕੋਈ ਸੰਦ ਦੇ ਦਿਓ, ਛੱਡ ਆਓ ਗੁਰਦੁਆਰੇ ਸਾਹਿਬ।
ਅਸੀਂ ਅਸੀਂ ਅਨਾਉਂਸਮੈਂਟ ਮੈਂ ਕਰਾ ਆਇਆ, ਉਹਨਾਂ ਨੂੰ ਕਹਿਤਾ ਵਾ
ਕਿ ਗੁਰਦੁਆਰੇ ਸਾਹਿਬ ਇਕੱਠੇ ਹੋ ਜਾਣ। ਫਿਰ ਮੈਂ ਇਹਨਾਂ ਨੂੰ ਕਿਹਾ ਆ, ਕਹਿੰਦੇ ਗੱਡੀਆਂ 'ਚ ਛੱਡ ਆਉਂਦੇ ਆ।
ਟਰਾਲੀਆਂ ਟਰੂਲੀਆਂ
ਕੋਈ ਟਰੈਕਟਰ ਟਰਾਲੀ ਜਾਂ
ਬਾਬੇ ਬਾਬੇ ਚੁੱਕਣੇ ਜਾ
ਕਰ ਰਹੇ ਉਹ ਸਰਪੰਚ ਦੀ ਡਿਊਟੀ ਲਾ ਦੇ ਮੇਰੇ ਵਾਲੇ ਤੇ ਉਹਨਾਂ ਨੇ ਆਪਣਾ ਟਰੈਕਟਰ
ਤੇ ਆਪਣਾ ਤਾਲਮੇਲ ਕੀ, ਬਾਬੇ ਕਿਉਂ ਨਹੀਂ ਚੁੱਕਦੇ?
ਤਾਲਮੇਲ ਬਾਬੇ ਨਾਲ ਡਿਆ ਨਾ ਕਰਨ ਵੀ ਗੇਟ ਖੋਲ
ਨਹੀਂ ਨਹੀਂ, ਰੱਖੋ ਨਾ ਉਹਨਾਂ ਨਾਲ ਤਾਲਮੇਲ ਹੁਣ ਹਰ ਥਾਂ ਆਪਾਂ ਇਦਾਂ ਨਾ ਨਾ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ। ਜਿਹੋ ਜਿਹੇ ਹਾਲਾਤ ਚੱਲਣ ਦੇ, ਉਹਦੇ ਮੁਤਾਬਕ ਤੇ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ।
ਪਿੰਡ ਕਿਸੇ ਨੂੰ ਫੋਨ ਕਰੋ, ਉਹਨੂੰ ਕਹੋ ਜਾਓ ਉੱਥੇ।
ਗੱਲ ਹੀ ਨਹੀਂ ਹੋਈ ਇਸ ਬੇਸ ਤੇ। ਇਹ ਆਪਾਂ ਡੇ ਨਾ ਕਰਨਾ, ਉਸ ਬੇਸ ਤੇ ਬਾਬੇ ਨਾਲ ਗੱਲ ਹੀ ਨਹੀਂ ਹੋਈ।
ਹੋਰ ਕਿਸੇ ਨੂੰ ਕਹਿ ਛੱਡ ਕੇ ਉੱਥੇ ਆਪਣਾ
ਨਾਲ ਚੱਲੇ, ਜਾਓ ਜਾਓ, ਕਹਿ ਕੇ ਆਓ।
ਠੀਕ ਹੈ ਨਾ, ਉਹ ਵੀ ਪਾਣੀ ਇੱਧਰ ਹੀ ਲੱਗਣਾ। ਇਸ ਕਰਕੇ ਪੰਜਾਬ ਦਾ ਪਾਣੀ ਆਇਆ, ਰਾਵੀ ਦਾ ਪਾਣੀ ਪਿਛਾਂਹ ਚੱਲ ਰਿਹਾ।
ਬੁੱਢੇ ਵਾਲਾ ਪਾਣੀ ਵੀ ਜਿਹੜਾ ਹੈ ਨਾ, ਬੁੱਢੇ ਦਰਿਆ ਜਿਹੜਾ ਇੱਧਰ ਆ, ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ
ਜੇ ਉਹ ਪਾਣੀ ਚੜ ਗਿਆ ਤੇ ਮੁੜ ਕੇ ਲੰਘੋਗੇ ਕਿਸ ਤਰ੍ਹਾਂ?
ਵੇਖੋ ਜੀ, ਹੁਣ ਰਾਤ ਵੇਲੇ ਸਾਡੇ ਕੋਲ ਇਹੋ ਕੋਠੇ ਕਾਟੇ ਨੇ ਰਾਤ ਸਾਡੇ ਕੋਲ, ਤੇ ਸਵੇਰੇ ਵੇਖਾਂਗੇ ਆਏ ਪਾਣੀ।
ਚਲੋ ਮੋੜ ਲਓ ਗੱਡੀਆਂ ਫਿਰ ਇੱਧਰ ਨੂੰ ਚੱਲੀਏ।
ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਉਹ ਬੀਬੀਆਂ ਕਹਿੰਦੀਆਂ ਨੇ, ਇੱਥੋਂ ਗਈਆਂ ਹੁਣੇ।
ਅੱਗੇ ਮੈਂ ਪਿੰਡ 'ਚ ਕਹਿ
ਉਹ ਬੀਬੀਆਂ ਕਹਿੰਦੀਆਂ ਗੁਰਦੁਆਰੇ 'ਚ ਅਸੀਂ ਇਕੱਠੀਆਂ ਹੋ ਜਾਂਦੀਆਂ ਆ, ਸਾਨੂੰ ਕੋਈ ਸੰਦ ਦੇ ਦਿਓ, ਛੱਡ ਆਓ ਗੁਰਦੁਆਰੇ ਸਾਹਿਬ।
ਅਸੀਂ ਅਸੀਂ ਅਨਾਉਂਸਮੈਂਟ ਮੈਂ ਕਰਾ ਆਇਆ, ਉਹਨਾਂ ਨੂੰ ਕਹਿਤਾ ਵਾ
ਕਿ ਗੁਰਦੁਆਰੇ ਸਾਹਿਬ ਇਕੱਠੇ ਹੋ ਜਾਣ। ਫਿਰ ਮੈਂ ਇਹਨਾਂ ਨੂੰ ਕਿਹਾ ਆ, ਕਹਿੰਦੇ ਗੱਡੀਆਂ 'ਚ ਛੱਡ ਆਉਂਦੇ ਆ।
ਟਰਾਲੀਆਂ ਟਰੂਲੀਆਂ
ਕੋਈ ਟਰੈਕਟਰ ਟਰਾਲੀ ਜਾਂ
ਬਾਬੇ ਬਾਬੇ ਚੁੱਕਣੇ ਜਾ
ਕਰ ਰਹੇ ਉਹ ਸਰਪੰਚ ਦੀ ਡਿਊਟੀ ਲਾ ਦੇ ਮੇਰੇ ਵਾਲੇ ਤੇ ਉਹਨਾਂ ਨੇ ਆਪਣਾ ਟਰੈਕਟਰ
ਤੇ ਆਪਣਾ ਤਾਲਮੇਲ ਕੀ, ਬਾਬੇ ਕਿਉਂ ਨਹੀਂ ਚੁੱਕਦੇ?
ਤਾਲਮੇਲ ਬਾਬੇ ਨਾਲ ਡਿਆ ਨਾ ਕਰਨ ਵੀ ਗੇਟ ਖੋਲ
ਨਹੀਂ ਨਹੀਂ, ਰੱਖੋ ਨਾ ਉਹਨਾਂ ਨਾਲ ਤਾਲਮੇਲ ਹੁਣ ਹਰ ਥਾਂ ਆਪਾਂ ਇਦਾਂ ਨਾ ਨਾ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ। ਜਿਹੋ ਜਿਹੇ ਹਾਲਾਤ ਚੱਲਣ ਦੇ, ਉਹਦੇ ਮੁਤਾਬਕ ਤੇ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ।
ਪਿੰਡ ਕਿਸੇ ਨੂੰ ਫੋਨ ਕਰੋ, ਉਹਨੂੰ ਕਹੋ ਜਾਓ ਉੱਥੇ।
ਗੱਲ ਹੀ ਨਹੀਂ ਹੋਈ ਇਸ ਬੇਸ ਤੇ। ਇਹ ਆਪਾਂ ਡੇ ਨਾ ਕਰਨਾ, ਉਸ ਬੇਸ ਤੇ ਬਾਬੇ ਨਾਲ ਗੱਲ ਹੀ ਨਹੀਂ ਹੋਈ।
ਹੋਰ ਕਿਸੇ ਨੂੰ ਕਹਿ ਛੱਡ ਕੇ ਉੱਥੇ ਆਪਣਾ
ਨਾਲ ਚੱਲੇ, ਜਾਓ ਜਾਓ, ਕਹਿ ਕੇ ਆਓ।
ਠੀਕ ਹੈ ਨਾ, ਉਹ ਵੀ ਪਾਣੀ ਇੱਧਰ ਹੀ ਲੱਗਣਾ। ਇਸ ਕਰਕੇ ਪੰਜਾਬ ਦਾ ਪਾਣੀ ਆਇਆ, ਰਾਵੀ ਦਾ ਪਾਣੀ ਪਿਛਾਂਹ ਚੱਲ ਰਿਹਾ।
ਬੁੱਢੇ ਵਾਲਾ ਪਾਣੀ ਵੀ ਜਿਹੜਾ ਹੈ ਨਾ, ਬੁੱਢੇ ਦਰਿਆ ਜਿਹੜਾ ਇੱਧਰ ਆ, ਉਹ ਵੀ ਪਾਣੀ ਆ ਗਿਆ ਇਧਰੋਂ ਵੀ ਔਰ ਇਧਰੋਂ ਤੁਸੀਂ
ਜੇ ਉਹ ਪਾਣੀ ਚੜ ਗਿਆ ਤੇ ਮੁੜ ਕੇ ਲੰਘੋਗੇ ਕਿਸ ਤਰ੍ਹਾਂ?
ਵੇਖੋ ਜੀ, ਹੁਣ ਰਾਤ ਵੇਲੇ ਸਾਡੇ ਕੋਲ ਇਹੋ ਕੋਠੇ ਕਾਟੇ ਨੇ ਰਾਤ ਸਾਡੇ ਕੋਲ, ਤੇ ਸਵੇਰੇ ਵੇਖਾਂਗੇ ਆਏ ਪਾਣੀ।
ਚਲੋ ਮੋੜ ਲਓ ਗੱਡੀਆਂ ਫਿਰ ਇੱਧਰ ਨੂੰ ਚੱਲੀਏ।
ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਉਹ ਬੀਬੀਆਂ ਕਹਿੰਦੀਆਂ ਨੇ, ਇੱਥੋਂ ਗਈਆਂ ਹੁਣੇ।
ਅੱਗੇ ਮੈਂ ਪਿੰਡ 'ਚ ਕਹਿ
ਉਹ ਬੀਬੀਆਂ ਕਹਿੰਦੀਆਂ ਗੁਰਦੁਆਰੇ 'ਚ ਅਸੀਂ ਇਕੱਠੀਆਂ ਹੋ ਜਾਂਦੀਆਂ ਆ, ਸਾਨੂੰ ਕੋਈ ਸੰਦ ਦੇ ਦਿਓ, ਛੱਡ ਆਓ ਗੁਰਦੁਆਰੇ ਸਾਹਿਬ।
ਅਸੀਂ ਅਸੀਂ ਅਨਾਉਂਸਮੈਂਟ ਮੈਂ ਕਰਾ ਆਇਆ, ਉਹਨਾਂ ਨੂੰ ਕਹਿਤਾ ਵਾ।
ਕਿ ਗੁਰਦੁਆਰੇ ਸਾਹਿਬ ਇਕੱਠੇ ਹੋ ਜਾਣ। ਫਿਰ ਮੈਂ ਇਹਨਾਂ ਨੂੰ ਕਿਹਾ ਆ, ਕਹਿੰਦੇ ਗੱਡੀਆਂ 'ਚ ਛੱਡ ਆਉਂਦੇ ਆ।
ਹਾਂ ਹਾਂ ਟਰਾਲੀਆਂ
ਟਰੈਕਟਰ ਟਰਾਲਾ ਕੋਈ ਨਾ ਕੋਈ
ਕੋਈ ਟਰੈਕਟਰ ਟਰਾਲੀ ਜਾਂ
ਟਰੂਲੀਆਂ ਕੋਈ ਦੂਜਾ ਤੀਜਾ। ਹਾਂ,
ਠੀਕ ਹੈ।
ਬਾਬੇ ਬਾਬੇ ਚੁੱਕਣੇ ਜਾ ਕੇ
ਬਾ ਕਰਦੇ ਆ ਫਿਰ। ਉਹ ਸਰਪੰਚ ਦੀ ਡਿਊਟੀ ਲਾ ਦੇ ਮੇਰੇ ਵਾਲੇ ਤੇ ਉਹਨਾਂ ਨੇ ਆਪਣਾ ਟਰੈਕਟਰ ਟਰਾਲਾ
ਤੇ ਆਪਣਾ ਤਾਲਮੇਲ ਕੀ, ਬਾਬੇ ਕਿਉਂ ਨਹੀਂ ਚੁੱਕਦੇ?
ਤਾਲਮੇਲ ਬਾਬੇ ਨਾਲ ਡਿਆ ਨਾ ਕਰਨ ਵੀ ਗੇਟ ਖੋਲ ਕੇ ਦਸ ਵਜੇ ਬੰਦ
ਨਹੀਂ ਨਹੀਂ, ਵੀ ਰੱਖੋ ਨਾ ਉਹਨਾਂ ਨਾਲ ਤਾਲਮੇਲ ਹੁਣ ਹਰ ਥਾਂ। ਆਪਾਂ ਏਦਾਂ ਨਾ ਨਾ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ।
ਤਾਲ
ਜਿਹੋ ਜਿਹੇ ਹਾਲਾਤ ਚੱਲਣ ਦੇ, ਉਹਦੇ ਮੁਤਾਬਕ ਤੇ ਆਪਣਾ ਤਾਲਮੇਲ ਟੁੱਟਣਾ ਨਹੀਂ ਚਾਹੀਦਾ।
ਪਿੰਡ ਕਿਸੇ ਨੂੰ ਫੋਨ ਕਰੋ, ਉਹਨਾਂ ਨੂੰ ਕਹੋ ਜਾਓ ਉੱਥੇ।
ਹੋਰ ਕਿਸੇ ਨੂੰ ਕਹੋ ਉੱਥੋਂ।
ਇਹ ਤੇ ਆਪਾਂ ਡੇ ਨਾ ਕਰਨਾ ਉਸ ਦੇ ਤੇ ਬਾਬੇ ਨਾਲ ਗੱਲ ਹੀ ਨਹੀਂ ਹੋਈ।
ਨਹੀਂ, ਆਪਾਂ ਕਰੀਏ ਜੀ। ਹੋਰ ਕਿਸੇ ਨੂੰ ਕਹਿ ਕੇ ਉੱਥੇ ਆਪਣਾ ਕੋਈ ਪਿੰਡ ਚ।
ਨਹੀਂ
ਤੁਸੀਂ ਜਾਓ, ਜਾਓ, ਕਹਿ ਕੇ ਆਓ।
ਹਾਂ, ਚਲੋ।